ਅੱਜ ਮੈਂ ਆਇਆ ਸੀ ਮਿਆਣੀ ਪਿੰਡ ਵਿੱਚ, ਸਾਡੇ ਬੇਦੀ ਸਾਹਿਬ, ਇੱਥੇ ਇਹਨਾਂ ਦੀ ਦੁਕਾਨ ਆ। ਅੱਜ ਇਹਨਾਂ ਨੇ ਮੇਰੀ ਨਾ ਇੱਕ ਯਾਦ ਤਾਜ਼ਾ ਕਰਤੀ, ਮੇਰੀ ਇਕੱਲੇ ਦੀ ਨਹੀਂ, ਤੁਹਾਡੀ ਸਾਰਿਆਂ ਦੀ ਯਾਦ ਤਾਜ਼ਾ ਕਰਤੀ। ਇੰਨਾ ਸਵਾਦ, ਇੰਨਾ ਆਨੰਦ ਆਇਆ ਨਾ ਚੀਜ਼ ਨੂੰ ਦੇਖ ਕੇ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਆਹ ਤੁਸੀਂ ਵੀ ਦੇਖਿਓ, ਇੱਥੇ ਇਹਨਾਂ ਕੋਲ ਪਿਆ ਹੋਇਆ ਡੈਕ, ਇਹਦੇ ਵਿੱਚ ਰੀਲਾਂ ਵੀ ਪਈਆਂ ਆ। ਆਹ ਇੱਕ ਪਈ ਆ ਬਾਜੀ ਤੇ ਇੱਕ ਆਹ ਮਹਿੰਦਰ ਕਪੂਰ ਦੇ। ਇੰਨਾ ਮਜ਼ਾ, ਸਮਿਆਂ ਦੇ ਵਿੱਚ ਅਸੀਂ ਗੀਤ ਸੁਣਦੇ ਹੁੰਦੇ ਸੀ, ਧਰਮਪ੍ਰੀਤ ਜਾਂ ਜਿਹੜੇ ਸਾਬਰ ਕੋਟੀ ਦੇ ਸੈਡ ਸੌਂਗ ਜਾਂ ਕੁਛ ਹੋਰ, ਸਤਵਿੰਦਰ ਬਿੱਟੀ ਬੜੀ ਮਸ਼ਹੂਰ ਹੁੰਦੀ ਸੀ, ਪੁਰਾਣੇ ਮੁਹੰਮਦ ਸਦੀਕ ਹੁਣੀ ਗਾਣੇ ਅਸੀਂ ਕੈਸਟ ਸਿੱਖੀ, ਹੈ ਨਾ?
ਧੰਨ ਤੇਰੀ ਸਿੱਖੀ।
ਧੰਨ ਤੇਰੀ ਸਿੱਖੀ, ਉਹ ਵੀ ਬਹੁਤ ਚੱਲੀ ਸੀਗੀ। ਤੇ ਆਪਾਂ ਨਾ ਪੁਰਾਣੇ ਸਮੇਂ ਕੈਸਟ ਤੇ ਗਾਣੇ ਲਿਖ ਲਿਖ ਕੇ, ਦੋ ਦੋ ਤਿੰਨ ਤਿੰਨ ਦਿਨ ਵੇਟ ਕਰਕੇ ਅਸੀਂ ਉਹ ਗੀਤ ਭਰਾਉਣੇ। ਤੇ ਅੱਜ ਦਾ ਸਮਾਂ ਤਾਂ ਇਹ ਆ ਕਿ ਇੱਕਦਮ ਨੈੱਟ ਖੋਲ੍ਹੋ, ਗੂਗਲ ਦੇ ਉੱਤੇ ਤੁਹਾਨੂੰ ਸਾਰੇ ਗਾਣੇ ਇੱਕ ਪਲਕ, ਕੀ ਕਹਿੰਦੇ ਹੁੰਦੇ, ਅੱਖਾਂ ਝਮਕਦੇ ਤੁਹਾਡੀਆਂ ਉਹ ਗਾਣਾ ਡਾਊਨਲੋਡ ਹੋ ਜਾਂਦਾ। ਪਰ ਸਾਡੇ ਬੇਦੀ ਸਾਹਿਬ ਨੇ, ਬੇਦੀ ਸਾਹਿਬ, ਇੱਧਰ ਦੇਖੋ ਇੱਕ ਵਾਰੀ, ਸਾਡੀ ਅੱਜ ਨਾ ਯਾਦ ਤਾਜ਼ਾ ਕਰਤੀ, ਇੰਨਾ ਮਨ ਨੂੰ ਖੁਸ਼ੀ ਮਿਲੀ ਆ ਨਾ, ਇੰਨਾ ਸਕੂਨ ਮਿਲਿਆ ਨਾ, ਤੁਸੀਂ ਪੁੱਛੋ ਨਾ, ਕਿਆ ਬਾਤਾਂ ਇਹਨਾਂ ਦੀਆਂ, ਅੱਜ ਤਾਜ਼ੀਆਂ ਕਰਤੀਆਂ ਯਾਦਾਂ। ਤੁਸੀਂ ਇਹ ਵੀਡੀਓ ਦੇਖੀ ਆ, ਕਿਹਨੂੰ ਕਿਹਨੂੰ ਇਹ ਵੀਡੀਓ ਦੇਖ ਕੇ ਚੰਗਾ ਲੱਗਾ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋਈਆਂ, ਤਾਂ ਕਮੈਂਟ ਜ਼ਰੂਰ ਕਰਨੇ ਆ ਤੇ ਵੀਡੀਓ ਨੂੰ ਸ਼ੇਅਰ ਵੀ ਕਰਨਾ ਆ।